ਮੈਂ ਦਰਸ਼ਨ ਸਿੰਘ ਸ਼ਿਵਜੋਤ, ਹਲਕਾ ਇੰਚਾਰਜ ਸ੍ਰੀ ਚਮਕੌਰ ਸਾਹਿਬ ਬੀਜੇਪੀ। ਗੁਰੂ ਅ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਸਾਰਿਆਂ ਨੂੰ ਲੱਖ ਲੱਖ ਅ, ਵਧਾਈਆਂ ਤੇ ਦੇ- ਦੇਸ਼ ਵਿਦੇਸ਼ ਵਿੱਚ ਵਸ ਰਹੇ ਸਾਰੇ ਪੰਜਾਬੀ ਅਤੇ ਪੂਰੇ ਵਿਸ਼ਵ ਦੇ ਜੋ ਅ, ਸਿੱਖ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ ਤੇ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰਨ ਤੇ ਨਾ ਆਪਣੇ ਅਧਿਆਤਮਕ ਅ, ਵਿੱਚ ਆਪਣੀ ਅ, ਤਰੱਕੀ ਕਰਨ ਤੇ ਨਾਮ ਜਪਣ, ਵੰਡ ਛਕਣ ਦਾ ਜੋ ਗੁਰੂ ਨਾਨਕ ਸਾਹਿਬ ਨੇ ਚਲਾਇਆ ਸੀ ਉਸ ਤੇ ਅਮਲ ਕਰਨ। ਪਵਨ ਗੁਰੂ ਪਾਣੀ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਇਸ ਦੇ ਜੋ ਗੁਰੂ ਨਾਨਕ ਸਾਹਿਬ ਨੇ ਜੋ ਫਲਸਫਾ ਇਹ ਚਲਾਇਆ ਸੀ, ਅੱਜ ਉਹਦੀ ਬਹੁਤ ਸਖਤ ਲੋੜ ਹੈ। ਤੇ ਜੋ ਪਾਣੀ ਦੇ ਪ੍ਰਤੀ ਵੀ ਅ, ਜੋ ਕਮੀ ਹੈ, ਉਹਦੀ ਜੋ ਵਰਤੋਂ ਹੈ, ਉਸ ਦੇ ਪ੍ਰਤੀ ਵੀ ਆਪਣੀ ਸੋਚ ਤੇ ਹਵਾ ਦੇ ਜੋ ਅ, ਦੂਸ਼ਿਤ ਹੋਈ, ਅ, ਬਹੁਤ ਜ਼ਿਆਦਾ ਦੂਸ਼ਿਤ ਹੋਈ ਹੈ, ਉਹਦੇ ਬਾਰੇ ਵੀ ਸਾਨੂੰ ਸੋਚਣਾ ਪਏਗਾ ਕਿ ਪੋਲਿਊਸ਼ਨ ਨੂੰ ਅਸੀਂ ਘੱਟ ਕਰੀਏ ਤਾਂ ਜੋ ਜੋ ਪੂਰੀ ਮਨੁੱਖਤਾ ਦੀ ਜੋ ਸਾਹ ਦੇ ਪ੍ਰਤੀ ਜਾਂ ਹੋਰ ਉਹ ਤੰਦਰੁਸਤ ਰਹਿਣ, ਇਹਦੇ ਬਾਰੇ ਖਾਸ ਕਰਕੇ ਖਿਆਲ ਰੱਖਣ ਤੇ ਗੁਰੂ ਨਾਨਕ ਸਾਹਿਬ ਦੇ ਇਹਨਾਂ ਪਾਏ ਪੂਰਨਿਆਂ ਤੇ ਅਸੀਂ ਸਾਰੇ ਹੀ ਚੱਲੀਏ। ਤੇ।